ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਉਤਰ ਕੁਆਤਰ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ। ਲਓ ਜੀ, ਕਰਤੇ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਵੱਜ ਕੇ ਚਾਲੀ ਮਿੰਟਾਂ ਤੇ। ਲੇਟ ਹੋ ਗਿਆ ਯਾਰ ਉੱਠਦੇ ਉੱਠਦੇ ਅੱਜ, ਪਤਾ ਨਹੀਂ ਕੀ ਗੱਲ ਹੈ, ਉੱਠੇ ਨਹੀਂ ਗਿਆ। ਸੁੱਤਾ ਵੀ ਟਾਈਮ ਨਾਲ ਹੀ ਸੀ ਰਾਤ, ਮੈਂ ਬਾਰਾਂ ਕੁ ਵਜੇ ਸੌਂ ਗਿਆ ਹੋਊਂਗਾ ਯਾਰ, ਸਾਢੇ ਗਿਆਰਾਂ ਬਾਰਾਂ। ਹਜੇ ਵੀ ਨੀਂਦ ਆਈ ਜਾਂਦੀ ਹੈ ਯਾਰ। ਬਾਕੀ ਠੀਕ ਹੈ, ਚਲੋ ਅੱਜ ਉਡਾਉਣੇ ਆ ਬੱਚੇ ਹਨਾ, ਦੋ ਦਿਨ ਬੱਚੇ ਬੰਦ ਰਹਿ ਗਏ ਤੇ ਅੱਜ ਕੁਛ ਥੋੜ੍ਹੇ ਬੱਚੇ ਉਡਾਵਾਂਗੇ, ਦੂਜੇ ਅੱਜ ਵੀ ਬੰਦ ਆ, ਬਾਕੀ ਕੱਲ੍ਹ ਨੂੰ ਕੱਢਾਂਗੇ। ਚਲੋ ਚੋਬਰੀ ਵੀ ਮੈਨੂੰ ਲੱਗਦਾ ਫੋਨ ਨੂੰ ਲਾਉਣਾ ਟਾਈਮ ਲੈਪਸ ਤੇ, ਤੇ ਦੇਖੋ ਬਾਬੇ ਪਚੱਕਾ। ਤੇ ਇੱਕ ਇਹ ਕਬੂਤਰੀ ਛੱਡਦੇ ਆ ਭਾਈ ਆਪਾਂ, ਠੀਕ ਹੈ। ਇਹ ਉਹ ਬੱਚਾ ਬਈ ਜਿਹੜਾ ਤੁਹਾਨੂੰ ਯਾਦ ਹੋਵੇ ਆਪਾਂ ਫੜਿਆ ਸੀ ਉਹ ਨਿੰਮ ਚੋਂ। ਖੜ੍ਹ ਜਾਓ, ਨਿੰਮ ਵੀ ਦਿਖਾ ਦਾਂ ਤੁਹਾਨੂੰ ਕਿਹੜਾ ਕਹਿਣਾ ਮੈਂ। ਤੇ ਇਹ ਬੱਚੇ ਦੀ ਹਰੀ ਬਿੱਠ ਸੀਗੀ ਤੇ ਹਰੇ ਜਿਹੇ ਰੰਗ ਦੀ ਤੇ ਠੱਲ ਪਾਈ ਸੀਗੀ। ਪਹਿਲਾਂ ਨਿੰਮ ਦਿਖਾਣਾ, ਹੋ ਨਿੰਮ ਚੋਂ ਫੜਿਆ ਸੀ ਸਾਹਮਣੇ ਬਈ, ਉਹ ਜਿਹੜੀ ਤਾਂ ਵਾਲੀ ਛਤਰੀ ਸੀ ਇਹਨੂੰ ਇੱਥੋਂ ਫੜਿਆ ਸੀਗਾ ਆਹ ਥਾਂ ਤੋਂ। ਯਾਦ ਹੈ ਇਹ ਬੱਚਾ? ਇਹ ਉਹ ਹੈ ਬਈ, ਪੱਠੀ ਬਣ ਗਈ ਸੀ ਇਹ, ਕਬੂਤਰੀ ਬਣ ਗਈ ਹੁਣ ਤਾਂ ਕਿਹੜੀ ਪੱਠੀ, ਇਹੋ ਜਿਹੀ ਬਣ ਗਈ ਸੀ ਇਹ। ਹੂੰ, ਖੱਟੀਆਂ ਅੱਖਾਂ, ਕਾਲੀ ਨੋਕ, ਤੇ ਇਹਦੇ ਆਹ ਪਾਈ ਸੀ ਹਰੀ ਠਾਲੇ ਤੇ ਲਿਖਿਆ ਨਹੀਂ ਸੀ ਨਾਂ ਨੂੰ, ਨੰਬਰ ਨਹੀਂ ਤਾਂ ਆਪਾਂ ਲਾ ਦਿੰਦੇ, ਤੇ ਨਾ ਇਹਦਾ ਕੋਈ ਮਾਲਕ ਆਇਆ ਆਪਣੇ ਕੋਲੇ। ਤੇ ਇਹਨੂੰ ਕਾਫੀ ਦਿਨ ਹੋ ਗਏ ਚੇਪਾਂ ਲਾ ਕੇ ਬਾਹਰ ਕੱਢਦੀ ਨੂੰ ਬਈ ਹਨਾ। ਤੇ ਅੱਜ ਛੱਡਦੇ ਆ ਖੁੱਲੀ, ਇਹਦੀ ਹਰੀ ਬਿੱਠ ਕਰਤੀ ਇਹਦੀ, ਛੱਡਦੇ ਨੂੰ ਛਤਰੀ ਕੰਨੀ ਵੇਖਦੇ ਉਹਦਾ ਬਹਿ ਜੂ, ਵੱਡੀ ਉਮੀਦ ਹੈ। ਉਹ ਚੇਪੀਆਂ ਬਹੁਤ ਤਗੜੀ ਚੀਜ਼ ਆ, ਦੇਖੋ ਚੇਪੀਆਂ ਦਾ ਪੂਰੀ ਚੇਪਾਂ ਦਾ ਚੇਪੀ ਚੇਪੀ ਹੋਈ, ਬਸ ਗੱਲ ਮੁੱਕੀ ਰਾਂਦ ਗਈ।
ਚੇਪੀ ਚੇਪੀ
ਤੇ ਬੱਚੇ ਵੀ ਦੱਸ ਦੇਣਾ ਬਈ ਤੁਹਾਨੂੰ ਕਿੰਨੇ ਉਡਾਏ ਆ। ਬੱਚੇ ਉਡਾਏ ਸੀ ਬਾਰਾਂ।
ਉਹ ਜੂਮ ਨਹੀਂ ਵੱਜਦਾ ਤਾਂ
ਉਹ ਡਾਰ ਤੇ ਜੂੰ ਹੋਣੀ ਵੱਜਦਾ ਇੰਨੀ ਵਾਟ ਕਿ ਦਿਖਾਵਾਂ ਤੈਨੂੰ ਤਾਂ ਆ ਫਿਰਦੇ ਬਈ ਸਾਹਮਣੇ, ਠੀਕ ਹੈ।
ਹੈਲੋ।
ਹਰੀ ਗੁਲਾਬੀ ਬਗਲ ਘੰਡ ਕਾਂ ਤੇ ਟੂਸਾ ਡੰਡਾ। ਹਰੀ ਗੁਲਾਬੀ ਬਗਲ ਵਾਲਾ ਉਹ ਉਹ ਛੱਡਿਆ ਬਈ ਜਿਹੜਾ ਆਪਾਂ ਇੱਥੋਂ ਪਿੱਛੋਂ ਕੋਠੀ ਤੋਂ ਫੜਿਆ ਸੀਗਾ, ਜਿਹਦੇ ਮੰਨ ਕੇ ਚਲੋ ਵੀ ਚੇਪੀਆਂ ਲੱਗ ਗਈਆਂ ਸੀਗੀਆਂ। ਅੱਜ ਚੇਪੀਆਂ ਖੋਲ ਕੇ ਡਾਤਾ ਖੁਦ ਆਪ ਉਡਾਇਆ। ਮੈਂ ਕਿਹਾ ਜਾਣ ਹੋ ਜਾਂਦੀ ਡਾਰ ਓਏ। ਆਹ ਉਹ ਦੀਂਦੀ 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 ਡਾਰ ਦੀਂਦੀ ਬਾਬਿਓ। ਉਹ ਦੇਖੋ, ਉਹ ਫਿਰਦੀ ਆਹ ਡਾਰ ਫਿਰਦੀ ਆਪਣੀ ਤਾਂ। ਹਾਂ, ਪਤਾ ਨਹੀਂ ਕਿੰਨੇ ਆ, ਤਿੰਨ ਚਾਰ ਪੰਜ ਛੇ ਸੱਤ ਅੱਠ ਬੱਚੇ ਫਿਰਦੇ ਤਾਂ ਉਹ ਜਮਾਂ ਤਿੰਨ ਕੁ ਇੱਥੇ ਫਿਰਦੇ ਆ, ਬਾਕੀ ਛਤਰੀਆਂ ਤੇ ਕੱਢ ਰੱਖੇ ਆ। ਠੀਕ ਆ ਬਾਬਿਓ, ਬਸ ਆਹੀ ਸੀਨ ਹੈ ਵੀ ਗਿਆਰਾਂ ਬੱਚੇ ਉੱਡੇ ਫਿਰਦੇ ਆ ਇਸ ਟਾਈਮ ਘਰ ਤੇ, ਤੇ ਬਾਕੀ ਥੱਲੇ ਬਾਏ ਆ, ਤੇ ਕੁਝ ਖੁੱਡਿਆਂ 'ਚ ਵੀ ਆ, ਸਾਰੇ ਨਹੀਂ ਬਾਹਰ ਕੱਢੇ, ਕੁਝ ਦਸ ਕੁ ਬੱਚੇ ਖੁੱਡਿਆਂ 'ਚ ਹੀ ਹੋਣਗੇ ਮੇਰੇ ਹਿਸਾਬ ਨਾਲ। ਆਸਤਬਾਜ਼ੀਆਂ ਵੀ ਕਾਇਮ ਕਰਕੇ ਰੱਖੀਆਂ ਹੁੰਦੀਆਂ ਜੀ ਕੋਠੇ ਤੇ ਪਰਲੇ ਪਾਸੇ, ਠੀਕ ਹੈ ਜੀ। ਤੇ ਆਸਤਬਾਜ਼ੀਆਂ ਕਾਇਮ ਕਰਕੇ ਰੱਖਦੀਆਂ ਪਰਲੇ ਕੋਠੇ ਤੇ। ਪਾਣੀ ਵਾਲੇ ਭਾਂਡੇ ਭੁੰਡੇ ਧੋ ਗਏ ਸਭ ਬਾਹਰ, ਬੱਚੇ ਸਭ ਓਕੇ ਰਿਪੋਰਟਾਂ 'ਚ। ਓਏ ਆਹ ਕਿਹੜੀ ਉੱਡ ਗਈ ਓਏ? ਇਹ ਵੀ ਉੱਡੀ ਸੀ?
ਫੇਰ ਵਾਲੀ ਹੈ।
ਹਾਂ, ਇਹ ਉੱਡੀ ਸੀ
ਤੇ ਨਾਲ ਹੀ ਟਕੜੀ ਸੀ ਬਾਰਾਂ ਚ।
ਅੱਛੇ ਤਾਂ ਗਈ ਸੀ ਫਿਰ ਇਹ ਵੀ
ਗਈ ਸੀ। ਹਾਂ, ਥੱਲੇ ਤਾਂ ਫਿਰ
ਨਹੀਂ ਯਾਰ, ਤਾਂ ਦਾ ਕਬੂਤਰੀ ਦੋ ਚਾਰ ਪੰਜ ਛੇ ਛੇ ਤਾਂ ਫਿਰਦੇ ਆ, ਸੱਤ ਅੱਠ ਨੌ ਦਸ, ਫਿਰ ਵੀ ਦੋ ਕਬੂਤਰੀ। ਚਲੋ ਛੱਡੋ, ਕੋਈ ਗੱਲ ਨਹੀਂ ਯਾਰ। ਹਰੇ ਪੂੰਜੀ ਵਾਲਾ ਕਿੱਥੇ ਯਾਰ? ਫਿਰ ਉਹ ਵੀ ਸੋਚਣਾ, ਚਲੋ ਤਾਂ ਸ਼ਰੀ ਤੇ ਹੋਣਾ ਨਾ ਜਾਂ ਬਸ ਠੀਕ ਹੈ ਬਰੋ, ਡਨ ਹੈ ਕੰਮ। ਇੱਕ ਆ ਬੱਚਾ ਬੈਠੀ ਜਾਂਦਾ ਬਈ, ਪਤਾ ਨਹੀਂ ਕਿਹਦਾ ਹੈਗਾ। ਆਪਣੇ ਤੁਹਾਨੂੰ ਪਤਾ ਹੀ ਆ ਨਾ, ਛਤਰਾਂ ਲੱਗੀਆਂ, ਬੱਚੇ ਬੈਠੇ ਆ ਤੇ ਲੱਗੀਆਂ ਤੇ ਹੀ ਆਈ ਜਾਂਦਾ ਯਾਰ, ਬੱਚੇ ਉੱਡ ਉੱਡ ਬਹਿੰਦੇ ਆ ਨਾ, ਤਾਂ ਕਰਕੇ। ਆਹ ਫਿਰਦਾ ਬਈ ਸਾਹਮਣੇ ਤੁਹਾਡੇ, ਹਰਾ ਘੰਡ ਹੈ ਇਹਦਾ ਤੇ ਹਰੀ ਟੌਰੀ ਆ ਬਈ। ਫੇਰ ਪਰਾਂ ਨੂੰ ਲੰਘ ਗਿਆ, ਬਗਲਾਂ ਵਾਲਾ ਘਰ ਤੇ ਫਿਰਦਾ ਆਪਣਾ। ਇਹ ਤਾਂ ਬਸ ਕਬੂਤਰ ਥੋੜੀ ਰਹਿ ਗਿਆ ਅੱਜ ਆਪਣੇ ਉੜਦੇ, ਚਾਰ ਪੰਜ ਕਬੂਤਰ ਰਹਿ ਗਏ ਉੜਦੇ। ਅੱਜ ਟਾਈਮ ਨਾਲ ਬਹਿ ਜਾਣਗੇ। ਚਲੋ ਵਧੀਆ ਯਾਰ, ਬੜਾ ਤੰਗ ਨਾ ਕਰਨਗੇ। ਅੱਜ ਫਿਰਦੇ ਵੀ ਕਬੂਤਰ ਦਿਖਾਈ ਜੀ ਆ ਸਾਹਮਣੇ ਸਾਹਮਣੇ। ਹਾਏ, ਵਾਹਿਗੁਰੂ। ਲਾਈਟਾਂ ਲੂਟਾਂ ਬੁਝਾਉਣ ਦੀ ਪਹੁੰਚ ਵੀ ਨਹੀਂ, ਉਵੇਂ ਹੀ ਲਾਈਟਾਂ ਜਗੀ ਜਾਂਦੀਆਂ ਦੋਵੇਂ, ਬਾਹਰਲੀ ਵੀ ਜਗੀ ਜਾਂਦੀ। ਲਿਓ ਮਾਨਾ ਕਿੱਥੇ ਦੇਖਿਓ, ਥੱਲੇ ਬੈਠਾ, ਥੱਲੇ ਹੀ ਹੋਣਾ, ਹੋਰ ਤਾਂ ਕਿੱਥੇ ਹੋਣਾ ਉਹਨੇ। ਵੱਡੀ ਜੀ ਐਂ ਉੱਡ ਉੱਡ ਬੈਠੀਆਂ ਉਹ ਯਾਰ ਨਾ, ਖੁੱਡੇ ਤੇ ਉਤਰਦੇ ਆ ਬੱਚੇ ਹਨਾ। ਲੀਵਰ ਟੌਨਿਕ ਜਾਂ ਪਾਏ ਕਰਕੇ ਕੰਜਰ ਦੇ ਮਿੱਟੀ ਖਾਈ ਜਾਂਦੇ ਹਨ, ਤਾਂ ਬਾਹਲਾ ਫਰਕ ਪਾਉਂਦਾ ਬਈ ਲੀਵਰ ਟੌਨਿਕ ਜਾਂ। ਟਾਈਮ ਹੋ ਗਿਆ ਜੀ ਬਾਰਾਂ ਸਾਢੇ ਬਾਰਾਂ ਦਾ। ਟੇਕ ਕੇ ਮੱਥਾ, ਮਾਰ ਕੇ ਥਾਪੀ, ਪਾ ਕੇ ਕੌਡੀ, ਬੱਚੇ ਅੰਦਰ। ਲਓ ਜੀ, ਖੁੱਡੇ ਖੋਲਤੇ। ਆਇਓ ਬੇਟਾ, ਕਰਾਂ ਇੱਥੇ ਹੀ ਰਹਿੰਦੇ, ਮੈਂ ਕਹਿੰਦਾ ਇੱਥੋਂ ਹੀ ਜਾਣਗੇ ਕਿ ਨਹੀਂ? ਥੋੜੀ ਕਰਦੇ। ਲਓ ਜੀ, ਖੁੱਡੇ ਖੋਲ ਤੇ
ਤੇਰੀ ਯਾਦ ਜੁਦਾ ਨਾ
ਹੁਣ ਜਿੰਨੇ ਕ ਅੰਦਰ ਜਾਣਗੇ ਜਾਣ ਦਿਓ
ਜੁਦਾ ਹੋਵੇ, ਤੇਰੀ ਯਾਦ ਜੁਦਾ।
ਤੇ ਬਾਕੀਆਂ ਨੂੰ ਆਪਾਂ ਲਾ ਦਿਆਂਗੇ ਭਾਈ, ਠੀਕ ਹੈ। ਤੇ ਬੱਚੇ ਉੜਦੇ ਰਹਿ ਗਏ ਪੰਜ। ਹਰੀ ਗੁਲਾਬੀ ਬਗਲ, ਬਿੱਠ ਕਾਂਤਰਾ, ਗੁਲਾਬੀ ਝਾਲਰ, ਬਗਲ ਟੂਸਾ ਤੇ ਟੂਸਾ ਟੌਰੀ।
ਟਾਈਮ ਲੈਪਸ ਲਾਉਣਾ।
ਓਨਲੀ ਪੰਜ ਬੱਚੇ ਰਹਿ ਗਏ। ਇਹ ਦੇਖੋ, ਵੇਖੋ ਜਾਂਦੇ, ਵੇਖੋ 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 ਵੇਖ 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 ਹੈਂ ਹਾਂ, ਵੇਖ ਵੇਖ, ਅੰਦਰ ਵੇਖ ਜਾਂਦੇ ਆ, ਤੂੰ ਹੋਰ ਨਹੀਂ ਪਤਾ ਮੈਨੂੰ।
ਲਾਉਣਾ ਟਾਈਮ ਲੈਪਸ। ਤਾਂ ਕਰਦੀ ਬੈਠ ਵਾਲੀ ਤਾਂ ਨਹੀਂ।
ਵੇਖੋ ਵੇਖੋ, ਡਾਟ ਪੈਂਦੇ, ਵੇਖੋ, ਲੈ ਵੇਖੋ। ਹੈਂ, ਉੜਦੀ ਐ ਤਾਂ ਓਏ, ਸਿਆਣੀ ਐ। ਵੇਖੋ ਵੇਖੋ, ਲੈ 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 ਆ ਲੈ, ਹੁਣ ਰੱਤਾ ਜਿਹਾ ਉੱਡੂਗਾ ਇਧਰੋਂ ਲਾਲ ਚੀਨਾ ਜਾ। ਚੱਲ ਚੌਂਹਠ ਵਾਲਿਆਂ ਦਾ ਖੁੱਡੇ ਤੇ ਚੱਲ ਚੱਲ ਬਸ ਜਾਣਗੇ ਅੰਦਰ ਹੌਲੀ ਹੌਲੀ ਵੀ ਸਭ। ਤੇ ਬੱਚੇ ਰਹਿ ਗਏ ਬਈ ਪੰਜ, ਠੀਕ,
ਉਹ ਡਿੱਗ ਪਿਆ ਇੱਧਰ ਹੁਣ ਲੱਗਾ ਇੱਟ ਤੇ ਮੈਂ ਇੱਧਰ ਗਏ ਹੋ ਗਏ।
ਪੰਜ ਬੱਚੇ ਰਹਿ ਗਏ ਬਈ, ਦੋਵੇਂ ਟੂਸੇ ਬਗਲ, ਝਾਲਰ ਬਗਲ ਟੂਸਾ, ਬਿੱਠ ਕਾਂਤਰਾ। ਤੇ ਜਿਹੜਾ ਨਵਾਂ ਬੱਚਾ ਸ਼ਾਹ ਹਰੀ ਗੁਲਾਬੀ ਬਗਲ ਦਾ, ਉਹ ਤਾਂ ਬਈ ਉੱਚਾ ਗਿਆ ਸੀਗਾ ਡੇਢ ਘੰਟਾ। ਉਹ ਬਹਿਰੀ ਆਈ ਫਿਰਦੀ ਓਏ, ਜਾ ਜਾ ਛੋਰਾ, ਹੋ ਆਈ ਫਿਰਦੀ ਤਿੱਖੇ ਪਰਾਂ ਵਾਲੀ, ਜਾ ਭੱਜ ਗਏ, ਉਹ ਡੱਬੀ ਚੱਕ ਕੋਠੇ ਤੇ ਆ ਹੀ ਫਿਰਦੀ, ਮਤਲਬ ਡੁੱਕੂਗੀ ਇਹ ਭੈਣ ਚੋਦੀ। ਨਿਗਾਹ ਰੱਖੀ, ਇਹ ਇਹ ਬੱਚੇ ਥੱਕੀ ਆ ਆਪਣੇ, ਇਹ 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 ਪਊਗੀ ਪਊਗੀ ਬੱਚਿਆਂ ਨੂੰ ਇਹ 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 ਛੰਡ ਦੇ, ਛੰਡ ਦੇ, ਜਾ ਕੇ ਛੰਡ ਹੀ ਦੇ, ਚਲਾ ਦੇ ਦਸਤ ਬਾਈ, ਕੁਛ ਨਹੀਂ ਹੁੰਦਾ, ਪੈ ਗਈ ਬੱਚਿਆਂ ਨੂੰ, ਹੋ ਜਾਂਦੀ ਬਾਬਿਓ। ਇਹ ਚਲਾ ਦੇ, ਚਲਾ ਦੇ, ਇੱਕ ਚਲਾ ਦੀ ਕਰਾਂ। ਏ ਏ ਪੈ ਗਈ, ਪੈ ਗਈ, ਪੈ ਗਈ। ਏ ਉਹ ਚਲਾ ਦੇ। ਓ ਚਾ ਓਏ ਮਾਮਾ, ਤਾਂ ਨੂੰ ਕਰਕੇ ਚਲਾ। ਉਹ ਭਰਾਵਾ ਬੱਚੇ ਹੀ ਫੜ ਲੂ ਉਦੋਂ ਨੂੰ ਤਾਂ। ਏ ਏ ਤੇਰੀ ਭੈਣ ਨੂੰ ਓਏ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਚਲਾ ਦੇ ਸਿੱਧੀ ਤਾਂ ਨੂੰ ਚਲਾਈ। ਫੜ ਲਿਆ ਹੁਣ ਤਾਂ। ਬੱਚੇ ਹੀ ਲਈ ਫੜ ਕੇ, ਬੱਚਾ ਲੈ ਗਈ ਫੜ ਕੇ ਭੈਣ ਨੇ। ਹੋ ਜਾਂਦੀ, ਹੋ ਜਾਂਦੀ ਲਈ। ਤੈਨੂੰ ਹੋਰ ਤੈਨੂੰ ਆਖਣੇ ਚਲਾ ਦੇ, ਤੂੰ ਚਲਾਈ ਕਿਹੜਾ ਹੈਗੀ ਆ, ਤੂੰ ਥੱਲੇ ਤੂੰ ਛੰਡੀ ਜਾਂਦਾ। ਉਹ ਹੋਰ ਲੈ ਗਈ ਭਰਾਵਾ, ਹੋ ਜਾਂਦੀ ਵੇਲਾ, ਹੋ ਲੈ, ਹੋ ਜਾਂਦੀ ਲੈ।
ਕਿਹੜਾ ਲੈ ਗਈ?
ਕੀ ਪਤਾ ਕਿਹੜਾ ਲੈ ਗਈ। ਤੂੰ ਫੜ ਕੇ ਆਏ ਚਲਾ ਦੇ ਤਾਂ ਨੂੰ ਕਰਕੇ।
ਉਹ ਫੜ ਕੇ ਚਲਾਈ ਸੀ ਮਾਮਾ।
ਓ ਜਾ ਯਾਰ,
ਜਿਹੜੀ ਫੜ ਕੇ ਚਲਾਈ ਤੇ ਐ ਘੁੱਗਦੀ ਘੁੱਗਦੀ ਇੱਥੇ ਡਿੱਗ ਪਈ।
ਉਹ ਲੈ ਗਈ ਬੱਚਾ ਫੜ ਕੇ, ਉਹ ਲਈ ਫਿਰਦੀ, ਪਤਾ ਨਹੀਂ ਕਿਹੜਾ ਚੱਕ ਲਿਆ, ਉਹ ਫਿਰਦੀ ਲੈ। ਓ ਜਾ ਓਏ ਭਰਾਵਾ, ਤੂੰ ਛੁਰਲੀ ਫੜਦੀ ਕਿ ਬੋਤਲ ਫੜੀ ਸੀਗੀ?
ਮੈਂ ਇੱਕ ਤਾਂ ਊਂ ਚਲਾਈ ਸੀ ਪਹਿਲਾਂ, ਇਹ ਜਿਹੜੀ ਊਂ ਚਲਾਈ ਉਹ ਐਂ ਕਰਕੇ ਨਿੰਮ 'ਚ ਵੜ ਗਈ, ਦੂਜੀ ਛੁਰਲੀ ਫੜ ਕੇ ਚਲਾਈ,
ਹਾਂ, ਦੂਜੀ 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 ਉਹ ਛੁਰਲੀ ਬੋਤਲ ਫੜਨੀ ਸੀ ਐਂ ਕਰਕੇ। ਓ ਜਾ ਓਏ, ਹੋ ਜਾਂਦੀ ਲਈ ਯਾਰ, ਪਤਾ ਨਹੀਂ ਕਿਹੜਾ ਲੈ ਗਈ, ਆਪਣੇ ਨੂੰ ਪਿੱਲ ਪਾ ਗਈ, ਇੰਨਾ ਪਤਾ ਮੈਨੂੰ ਇੱਕ ਦੇ ਜਾ ਜਾ ਤੇਰਾ।
ਚੱਲ ਗਈ ਨਹੀਂ ਸਹੀ ਛੁਰਲੀ, ਛੁਰਲੀ ਨਹੀਂ ਚੱਲੀ।
ਤੂੰ ਐਂ ਕਰ, ਛੁਰਲੀ ਕੱਢ ਅੰਦਰੋਂ, ਕੱਢੀ ਲਿਆ, ਉਰਾਂ ਲਿਆ, ਤੈਨੂੰ ਮੈਂ ਚਲਾ ਕੇ ਵਿਖਾਵਾਂ। ਬੱਚਾ ਤਾਂ ਜਿਹੜਾ ਲਈ ਗਈ, ਲਈ ਗਈ, ਹੁਣ ਹੋ ਜਾਂਦੀ। ਫੜ ਲਿਆ ਭੈਣ ਚੋਦੀ ਨੇ, ਤਾਂ ਕੈਮਰਾ ਵੀ ਨਹੀਂ ਜੂਮ ਜਾਮ ਕਰਦਾ ਜੀ। ਹਾਂਜੀ, ਬੱਚਾ ਗਿਆ ਜੀ, ਚੰਗੇ ਭਲੇ ਹੱਸਦੇ ਖੇਡਦੇ ਬੈਠੇ ਸੀਗੇ, ਹੱਸ ਤੋਂ ਆਏ ਐ ਨਹੀਂ ਪਤਾ ਦਿਖਾਉਣੇ। ਇੱਕ ਤਾਂ ਮੈਂ ਚੁੱਪਨ ਮਸਤ ਆਇਆ, ਚਲਾ ਛੱਡਦਾ ਪਤਾ ਇੱਕ ਮਿੰਟ। ਇੱਕ ਤਾਂ ਨਿੰਮ ਚ ਵਾੜਤੀ, ਠੀਕ ਹੈ, ਇੱਕ ਹੁਣ ਦੇ ਘਰੇ ਵੜ ਗਈ।
ਓਏ ਐਂ ਗੰਗਾ ਕੀ ਲੈ ਐਂ ਕਰ ਥੱਲੇ ਨੂੰ ਹੋ ਗਈ।
ਕੀ ਯਾਰ, ਸਾਹਮਣੇ ਪਿੱਲ ਪੈ ਗਈ ਬੱਚੇ ਦੀ। ਬੱਚਾ ਨਾ ਜਿਹੜਾ ਮਗਰੋਂ ਹੀ ਨਿਕਲਿਆ, ਦੋਵੇਂ ਟੂਸੇ ਤੇ ਬਗਲ ਵਾਲਾ, ਤੜਕੇ ਡਾਇਆ ਨਹੀਂ ਸੀ ਉਹ ਬੱਚਾ, ਅੱਜ ਨਹੀਂ ਡਾਉਣਾ ਸੀ ਉਹ ਬੱਚੇ ਦੀ ਵਾਰੀ ਕੱਲ੍ਹ ਨੂੰ ਸੀਗੀ। ਜਦੋਂ ਬੱਚੇ ਤਾੜੀਆਂ ਸੀ ਨਾ, ਖੁੱਡੇ ਚੋਂ ਨਿਕਲ ਗਿਆ ਬੱਚਾ ਤੇ ਉਸੇ ਬੱਚੇ ਨੂੰ ਫੜ ਕੇ ਲੈ ਗਈ। ਜਿਹਦੀ ਆਈ ਹੋਵੇ, ਜਿਹਦੀ ਲਿਖੀ ਹੋਵੇ, ਉਹਨੂੰ ਕੋਈ ਟਾਲ ਨਹੀਂ ਸਕਦਾ। ਸੱਚੀ ਗੱਲ ਅੱਜ ਵੇਖ ਵੀ ਲਿਆ। ਤੇ ਗੱਲ ਹੋਰ ਵੀ ਦੱਸ ਦਿੰਦਾ, ਜੇ ਉਹ ਬੱਚਾ ਤੜਕੇ ਦਾ ਛੱਡਿਆ ਹੁੰਦਾ ਤੇ ਉਹ ਹੁਣ ਨੂੰ ਬਹਿ ਜਾਂਦਾ ਤੇ ਫਿਰ ਫੜਿਆ ਵੀ ਨਹੀਂ ਜਾਣਾ ਸੀ। ਪਰ ਜਿਵੇਂ ਲਿਖੀ ਹੈ, ਜਿਵੇਂ ਵਾਕਈ ਵੀ ਵਿਧੀ ਦਾ ਵਿਧਾਨ ਜਿਵੇਂ ਬਣਿਆ ਉਵੇਂ ਹੋਣੀ ਹੈ, ਠੀਕ ਹੈ ਕਿ ਨਹੀਂ? ਖੁੱਡੇ 'ਚ ਬੈਠਾ ਸੀ ਜਮਾਂ, ਖੁੱਡੇ 'ਚ ਬੈਠਾ ਬੱਚਾ ਮਰ ਗਿਆ ਇੱਕ ਹਿਸਾਬ ਤੇ। ਅੱਜ ਕੱਢਿਆ ਨਹੀਂ ਸੀ ਆਪ ਅਸੀਂ।
ਹੁਣ ਉੱਡਦੇ ਰਹਿ ਗਏ ਚਾਰ ਹੀ ਆਪਣੇ ਪੰਜਾਂ ਚੋਂ। ਉਹਨਾਂ 'ਚ ਵੀ ਬਗਲਾਂ ਤਾਂ ਦੀਂਦੇ ਨਹੀਂ, ਹਰੀ ਗੁਲਾਬੀ ਬਗਲ ਵਾਲਾ ਝਾਲਰ ਵਾਲੀ ਫਿਰਦੀ ਹੈ, ਬਿੱਠ ਕਾਂਤਰ ਵਾਲਾ ਫਿਰਦਾ, ਤੇ ਰੱਤਾ ਫਿਰਦਾ ਬਗਲ ਟੂਸੇ ਵਾਲਾ, ਉਹ ਵੀ ਫੁੱਲ ਉੱਚੇ ਖੜੇ ਆ ਹਜੇ। ਅਸੀਂ ਪਹਿਲਾਂ ਭਾਈ ਜਾਂਦੇ, ਸਾਨੂੰ ਪਤਾ ਸੀ ਯਾਰ ਬੱਚਿਆਂ ਦਾ ਹੁਣ ਹਨਾ, ਥੱਕ ਜੇ ਗਏ ਬੱਚੇ, ਜ਼ੋਰ ਲੱਗ ਗਿਆ ਬੱਚਿਆਂ ਦਾ ਤੇ ਬਹਾਲ ਕੇ ਬਹਿਰੀ ਆਈ ਤਿੱਖੇ ਫਰਾਂ ਵਾਲੀ ਹਨਾ। ਪਤਾ ਨਹੀਂ ਵੀਡੀਓ 'ਚ ਦਿਸੀ ਹੈ ਕਿ ਨਹੀਂ ਤੁਹਾਨੂੰ ਜਾਂਦੀ, ਪਰ ਜਿਵੇਂ ਅੱਖਾਂ ਸਾਹਮਣੇ ਲੈ ਗਈ ਫੜ ਕੇ। ਤੇ ਆਈ ਉਦੋਂ ਸੌ ਪਰਸੈਂਟ ਭੂ ਵਾਲੇ ਨਾਲ ਹੋਈ ਹੈ, ਤੇ ਆਈ ਉਹ ਬਗਲ ਫੁੰਝਲ ਤਾਂ ਮੇਰੇ ਸਾਹਮਣੇ ਹੀ ਫੜਿਆ ਵੱਡੇ ਬਾਏ ਨੇ, ਠੀਕ ਹੈ, ਕਿਉਂਕਿ ਬਹਿਰੀ ਉੱਚੇ ਨੂੰ ਲੈ ਜਾਂਦੀ ਹੈ ਫੜ ਕੇ, ਆਪਾਂ ਨੂੰ ਪਤਾ ਨਹੀਂ ਲੱਗਦਾ। ਹੁਣ ਨਿਗਾਹ ਸੀ, ਪਤਾ ਲੱਗ ਗਿਆ, ਆਪਣੀ ਨਿਗਾਹ ਨਾ ਹੁੰਦੀ, ਆਪਾਂ ਪਏ ਹੁੰਦੇ ਮੰਜੇ ਤੇ, ਤੇ ਆਪਾਂ ਕਹਿੰਦੇ ਸੀ ਯਾਰ ਭੈਣ ਆ ਬੱਚਾ ਭੱਜ ਗਿਆ ਆਪਣਾ ਜਾਂ ਡਿੱਗ ਪਿਆ ਕਿਸੇ ਪਾਸੇ। ਚਲੋ ਯਾਰ, ਆ ਆ ਗਏ ਦੂਜੇ ਦਾ ਬੱਚੇ ਨੀਵੇਂ ਆਈ ਜਾਂਦੇ ਹੁਣ, ਭੈਣ ਚ ਹੁਣ ਨੀਵੇਂ ਵੀ ਆ ਜਾਣਗੇ। ਚਲੋ ਛੱਡੋ ਯਾਰ, ਕੋਈ ਗੱਲ ਨਹੀਂ। ਬਗਲਾਂ ਵਾਲਾ ਵੀ ਨਹੀਂ ਪਤਾ ਕਿੱਥੇ ਆ, ਫੋਨ ਲਾ ਲੈਣਾ ਆਸੇ ਪਾਸੇ ਪਿੰਡਾਂ ਚ ਰੋਕੋ ਬਾਬੇ ਯਾਰ। ਆ ਆ ਗਏ ਬਈ ਤਿੰਨ ਥੱਲੇ, ਉਹਦੇ ਪਿੱਲ ਪਵਾਇਆ ਵਿਚਾਰੇ ਦੇ, ਹੁਣ ਤਾਂ ਬੈਠਣਗੇ ਇਹ, ਕਾਂਡ ਹੀ ਹੋ ਗਏ ਜਦੋਂ। ਹਾਂਜੀ ਮੇਰੇ ਵੀਰੋ, ਨਾਲ ਤਾਂ ਇਹ ਦੁਕਾਨ ਤੇ ਰਹਿੰਦਾ ਮਿਕਸਚਰ ਭੁਜੀਆ, ਭੁੱਖ ਲੱਗੀ ਸੁਬਾਹ ਦੀ ਬਈ। ਰੋਟੀ ਰਾਟੀ ਤੁਹਾਨੂੰ ਪਤਾ ਇੱਕ ਟਾਈਮ ਹੀ ਖਾਧੀ ਜਾਂਦੀ ਹੈ ਬੱਚਿਆਂ ਕਰਕੇ ਨਾ, ਰੋਟੀ ਨਹੀਂ ਖਾਂਦੇਗੇ। ਤੇ ਬਿੱਠ ਕਾਂਤਰ ਵਾਲਾ ਬੱਚਾ ਬਈ ਬਹਿ ਗਿਆ ਸੀਗਾ, ਤੇ ਹੁਣ ਦੂਰੇ ਰੁੱਡ ਗਿਆ, ਤੇ ਦੋ ਬੱਚੇ ਨਹੀਂ ਬੈਠੇ ਬਈ, ਆਹ ਆ ਫਿਰਦੇ ਆ। ਹੋਰ ਇੱਕ ਤਾਂ ਝਾਲਰ ਵਾਲੀ, ਇੱਕ ਰੱਤਾ, ਦੂਜੀ ਡਾਈ ਅੱਜ ਬਗਲ ਟੂਸੇ ਵਾਲਾ। ਇੱਕ ਨੂੰ ਸਾਹਮਣੇ ਬਾਜ ਲੈ ਗਿਆ, ਬਗਲਾਂ ਵਾਲੇ ਦਾ ਫੇਰ ਡਾਊਟ ਰਹਿ ਗਿਆ ਅੱਜ, ਹਰੀ ਗੁਲਾਬੀ ਬਗਲ ਵਾਲਾ ਜਿਹੜਾ ਪਹਿਲੀ ਲੜਾਈ ਛੱਡਿਆ ਬੱਚਾ ਅੱਜ ਪਾਕਾਂ ਵਾਲੇ ਨਾਲ ਦਾ ਹਨਾ। ਹਾਂ, ਤੇ ਉਹ ਪਤਾ ਨਹੀਂ ਬਾਜ ਗਿਆ, ਬੇਰੀ ਲੱਗੀ ਕਿ ਭੱਜ ਗਿਆ ਕਿ ਬੈਠਾ ਬੈਠਾ ਤਾਂ ਨਹੀਂ ਚੜ੍ਹਿਆ ਤਾਂ ਉੱਚੇ ਹੀ ਚੜ੍ਹਦਾ ਪਤਾ ਸਾਨੂੰ, ਠੀਕ ਹੈ। ਜਾਂ ਤਾਂ ਆਸੇ ਪਾਸੇ ਭੱਜ ਕੇ ਟਲ ਗਿਆ ਕਿਸੇ ਪਿੰਡ 'ਚ, ਜਾਂ ਬਾਜ ਬੇਰੀ ਲੈ ਗਈ। ਆਹ ਦੋ ਹੀ ਕੰਮ, ਜਾਂ ਉੱਡਿਆ ਫਿਰਦਾ ਕੀ ਆ, ਇਹ ਉਤਰਿਆ ਉਤਰੀ, ਰੱਬ ਜਾਣਦਾ। ਚਲੋ ਚਾਹ ਪਾਣੀ ਪੀਂਦੇ ਆ, ਬਹਿੰਦੇ ਆ, ਫਿਰ ਬੱਚੇ ਜਿੰਨੇ ਕੁ ਬੈਠੇ ਨੂੰ ਲਾ ਕੇ ਕਰਦੇ ਆ ਅੰਦਰ, ਦਾਣੇ ਦੂਣੇ ਪਾਉਣੇ, ਟੀਕੇ ਟੱਲੇ ਲਾਉਣੇ ਆ।
ਜੀ। ਦਾਣੇ ਕਰ ਲਏ ਰੈਡੀ ਸਾਰੇ ਕਬੂਤਰਾਂ ਵਾਸਤੇ, ਠੀਕ ਹੈ। ਜਾਲਿਆਂ ਵਾਸਤੇ ਰਹਿ ਗਏ, ਚੱਲ ਕੋਈ ਨਹੀਂ, ਇਹ ਵੀ ਕਰ ਦੂੰਗਾ। ਤੇ ਸਾਰੇ ਬੱਚਿਆਂ ਦੇ ਇੰਜੈਕਸ਼ਨ ਤੇ ਦਵਾਈ ਪਾਤੀ ਅੱਖਾਂ 'ਚ। ਆਹ ਕੋਡੇ ਸਾਹਮਣੇ ਆ ਬਈ ਨਾ ਦਵਾਈਆਂ ਦਵਾਈਆਂ ਹਨਾ। ਆਹ ਤਾਂ ਬਾਹਲੀ ਟੌਪ ਦੀ ਦਵਾਈ ਲਿਆਂਦੀ, ਇਹ ਵੀ ਪਾਵਾਂਗੇ ਕੋਈ ਨਾ, ਠੀਕ ਹੈ ਕਿ ਨਹੀਂ? ਤੇ ਓਕੇ ਹੋਈ ਰਿਪੋਰਟ। ਹੁਣ ਐਂ ਕਰਦੇ ਆ, ਫੋਨ ਲਾਉਣੇ ਟਾਈਮ ਲੈਪਸ ਤੇ, ਤੇ ਦਾਣਾ ਪਾਣੀ ਪਾ ਦਿਓ ਸਾਰੇ ਕਬੂਤਰਾਂ ਨੂੰ ਬਈ। ਤੇ ਹਰੀ ਗੁਲਾਬੀ ਬਗਲ ਵਾਲਾ ਬੱਚਾ ਨਹੀਂ ਦਿਖਿਆ ਤੇ ਸੌ ਚੋਂ ਨੱਬੇ ਪਰਸੈਂਟ ਬੱਚੇ ਨੂੰ ਬਾਜ ਜਾਂ ਬਹਿਰੀ ਲੈ ਗਈ ਹਨਾ। ਗੋਸ਼ਾ ਵੀ ਆਇਆ ਸੀ, ਕਹਿੰਦਾ ਮੇਰੇ ਨਾਲ ਵੀ ਗੋਸ਼ਾ, ਕਹਿੰਦਾ ਪਿਛਲੇ ਸੀਜ਼ਨ ਆਈ ਹੁੰਦੇ, ਤੁਹਾਨੂੰ ਪਤਾ ਪਿਛਲੇ ਸੀਜ਼ਨ ਗੋਸ਼ੇ ਦੇ ਬਾਹਲੇ ਹੋਏ ਪੰਦਰਾਂ ਬੱਚੇ ਹੋਏ ਘੱਟੋ ਘੱਟ ਗੋਸ਼ਾ ਕਹਿੰਦੇ ਮੇਰੇ ਬਾਏ ਬਹਿਰੀਆਂ। ਉਹ ਸੀਨ ਬਣ ਗਿਆ ਵੀ ਨਾ ਯਾਰ ਲਿਓ, ਤੇ ਉਹ ਸੀਨ ਬਣ ਗਿਆ ਬਈ ਹਨਾ। ਉੱਤੋਂ ਉੱਤੋਂ ਲੈ ਜਾਂਦੇ ਤਾਂ ਬੰਦ ਖੜਿਆਂ ਨੂੰ ਬਹਿਰੀ ਲੈ ਜਾਂਦੇ ਚੱਕ ਕੇ ਯਾਰ। ਇੱਕ ਨੂੰ ਤਾਂ ਮੇਰੇ ਸਾਹਮਣੇ ਲੈ ਗਈ ਬੰਦ ਖੜੇ, ਤੁਹਾਨੂੰ ਵਿਖਾਈ ਜਿਹੜੀ ਮੈਂ, ਉਹ ਬੱਚੇ ਰੰਗ ਸੀਗਾ ਜਿਹੜੇ ਨੂੰ ਮੇਰੇ ਸਾਹਮਣੇ ਲਗਾਈ ਹੈ ਹਰੇ ਟੂਸੇ ਸ਼ਾਇਦ ਗੁਲਾਬੀ ਬਗਲ ਖਣੀ, ਗੁਲਾਬੀ ਟੂਸੇ ਹਰੀ ਬਗਲ ਸੀ ਬੱਚੇ ਦੀ। ਤੇ ਇੱਕ ਤੁਹਾਨੂੰ ਪਤਾ ਹਰੀ ਗੁਲਾਬੀ ਬਗਲ ਸ਼ਾਹ ਅੱਖਾਂ ਵਹਿ ਦੇਣਾ। ਤੇ ਚਲੋ ਉਹਨੂੰ ਸ਼ਾਹ ਨੂੰ ਮੇਰੇ ਸਾਹਮਣੇ ਨਹੀਂ ਫੜਿਆ, ਪਰ ਲੱਗਦਾ ਵੀ ਫੜ ਲਿਆ ਹੋਣਾ ਬੈਰੀ ਨੇ ਉਹਨੂੰ ਵੀ। ਨੀਰਾ ਨੂਰਾ ਵੀ ਕੁਤਰੇ ਬਈ ਆ ਗਏ ਥੱਲੇ ਕਰੇ। ਬਹੁਤ ਕੰਮ ਤੰਗੀ ਚੱਲ ਰਿਹਾ ਬਾਬਾ ਸੱਚੀ। ਚਲੋ ਖੁਰਾਕ ਦਾਣਾ ਪਾਣੀ ਤਾਂ ਆਪਾਂ ਐਡਜਸਟਮੈਂਟ ਕਰ ਲੈਂਦੇ ਹਾਂ ਕਬੂਤਰਾਂ ਦੀ ਹਨਾ, ਪਰ ਬਈ ਜਿਹੜਾ ਅੱਜ ਦੇ ਟਾਈਮ ਦਵਾਈਆਂ ਤੇ ਪੈਸੇ ਲੱਗ ਰਹੇ ਆ ਨਾ, ਠੀਕ ਹੈ, ਇੰਨੇ ਮਹਿੰਗੀਆਂ ਐਂਟੀਬਾਇਓਟਿਕ ਦਵਾਈਆਂ, ਤਾਕਤ ਵਾਲੇ ਇੰਜੈਕਸ਼ਨ, ਐਂਟੀਬਾਇਓਟਿਕ ਇੰਜੈਕਸ਼ਨ ਤੇ ਪਾਊਡਰ ਐਂਟੀਬਾਇਓਟਿਕ ਲਿਆਉਣੇ, ਸਰਿੰਜਾਂ, ਆਈ ਡਰੋਪ, ਬਹੁਤ ਬਈ ਬਹੁਤ ਜ਼ਿਆਦਾ ਪੈਸਾ ਲੱਗ ਰਿਹਾ ਮਹੀਨੇ ਦੇ ਪੈਸੇ ਹਨਾ। ਐਤਕੀ ਆਪਣੇ ਕੋਲੇ ਕੋਈ ਲੁਕੋਣੀ ਕੋਈ ਗੱਪ ਨਹੀਂ ਹਨਾ ਬਈ ਯਾਰ, ਵਿਊ ਘੱਟ ਗਏ ਵੀ ਠੀਕ ਉਹਨਾਂ ਚਾਸੇ ਨਹੀਂ ਆਪਾਂ ਨੂੰ। ਥੋੜ੍ਹੇ ਮੋਟੇ ਪੈਸੇ ਕੋਈ ਅੱਠ ਦਸ ਹਜ਼ਾਰ ਰੁਪਇਆ ਆਇਆ ਸੀ ਆ ਮਹੀਨੇ ਦਾ ਹਨਾ, ਲਗਭਗ ਬਸ ਪੰਦਰਾਂ ਖਣੀ ਸੋਲਾਂ ਸੌ ਹੀ ਰਹਿ ਗਿਆ ਅਕਾਊਂਟ 'ਚ। ਸਾਰਾ ਤੇਲ ਪਾਣੀ ਦਾ ਖਰਚਾ ਇਹ ਵੋ ਲਾ ਕੇ। ਹਜੇ ਦਵਾਈਆਂ ਲਿਆਉਣ ਵਾਲੀਆਂ ਪਈਆਂ, ਹਜੇ ਸਾਨੂੰ ਮਲਟੀ ਸਟਾਰ ਮਿਲਿਆ ਨੀਗਾ। ਮੈਂ ਕਿਹਾ ਕਬੂਤਰ ਤਾਕਤ 'ਚ ਕਰ ਲਈਏ ਮਲਟੀ ਮੁਲਟੀ ਸਟਾਰ ਪਾ ਕੇ ਹਨਾ ਬਈ। ਵੈਸੇ ਤੁਹਾਨੂੰ ਪਤਾ ਵਾ ਦਵਾਈਆਂ ਤੋਂ ਕਬੂਤਰਾਂ ਨੂੰ ਬਹੁਤ ਦੂਰ ਰੱਖਦੇ ਆ, ਪਰ ਬਈ ਜੇ ਹੁਣ ਦਵਾਈਆਂ ਨਾ ਵਰਤੀਆਂ ਤਾਂ ਸਮਝ ਲਓ ਕਬੂਤਰਾਂ ਦੀ ਹਨਾ ਜਾਨ ਬਚਾਉਣ ਲਈ ਜੇ ਦਵਾਈਆਂ ਵਰਤੀਆਂ ਜਾਣ ਤਾਂ ਕੋਈ ਮਾੜੀ ਗੱਲ ਨਹੀਂ ਮੈਂ ਕਹਿਣਾ, ਹਨਾ। ਜੇ ਉਹੀ ਬੇਫਾਲਤੂ ਦਵਾਈਆਂ ਪਿਆਈਏ ਉਹ ਮਾੜੀ ਗੱਲ ਆ, ਪਰ ਜੇ ਕਬੂਤਰਾਂ ਦੀ ਜਾਨ ਬਚਾਉਣੀ ਹੋਵੇ ਤੇ ਫੇਰ ਦਵਾਈ ਲਾਉਣੀ ਹੋਵੇ ਫੇਰ ਭਾਵੇਂ ਅੰਨ੍ਹੇਵਾਹ ਦਵਾਈ ਲਾ ਦੇ, ਪਰ ਕਬੂਤਰਾਂ ਦੀ ਜਾਨ ਬਚ ਜੂ ਉਹਦੇ ਨਾਲ, ਹਨਾ। ਵਾਇਰਸ ਖੜ ਜੂਗਾ, ਕੋਈ ਗਾਂਹ ਵਾਧਾ ਨਾ ਵਧੇ ਆਪਣਾ। ਆਹ ਰੱਤਾ ਬੱਚਾ ਦੂਜੀ ਉਡਾਈ ਸੀ ਬਈ, ਹਨਾ, ਬੜਾ ਜ਼ੋਰ ਲਾ ਕੇ ਆਇਆ, ਪਿੰਜਰੇ 'ਚ ਪਾ ਰੱਖਿਆ ਇਹਨੂੰ ਮੈਂ, ਬਹੁਤ ਜ਼ਿਆਦਾ ਜ਼ੋਰ ਲੱਗਿਆ ਬੱਚੇ ਦਾ ਵੀ ਅੱਜ। ਦੂਜੀ ਉਡਾਈ ਉੱਡ ਕੇ ਆਇਆ, ਦੇਖ ਲਓ ਬੱਚਾ ਬਹੁਤ ਜ਼ਿਆਦਾ ਮਾੜੀ ਕੰਡੀਸ਼ਨ, ਇਹਨੂੰ ਵੀ ਰਿਕਵਰੀ ਕੈਪਸੂਲ ਵਗੈਰਾ ਦਿੰਦੇ ਉਹ ਪਾਣੀ ਪੂਣੀ ਦੇ ਕੇ ਬਹਾਇਆ ਇਹਨੂੰ ਵਿਚਾਰੇ ਨੂੰ ਮੈਂ। ਇਹ ਜਮਾਂ ਹੀ ਢਿੱਸ ਮੇਸੀ ਸੀਗਾ। ਦੂਜੀ ਉਡਾਈ ਅੱਜ ਬਹਾਇਆ ਇਹਨੂੰ ਤਿੰਨ ਤਿੰਨ ਵਜੇ ਬਹਾਇਆ ਮੈਨੂੰ ਲੱਗਦਾ ਬੱਚੇ ਨੂੰ ਇਹਨੂੰ, ਹਨਾ। ਤਾਂ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਕਬੂਤਰ ਬੜੇ ਬਾਬੇ ਦੀ ਕਿਰਪਾ ਨਾਲ, ਪਤਾ ਨਹੀਂ ਮੇਰੀ ਨਜ਼ਰੀ ਲੱਗ ਗਈ, ਪਤਾ ਨਹੀਂ ਕੀ ਗੱਲ ਹੋ ਗਈ, ਹਨਾ। ਉਹ ਤਾਂ ਰਾਹ ਵੀ ਲਾਇਆ ਆਪਾਂ, ਭੈਣ ਦਾ ਤੂੰ ਤਾਂ ਕੋਈ ਕੰਮ ਕਰ ਲੈ, ਛੋਕਰੀ ਹੈਗਾ ਕਾਲੇ ਮੂੰਹ ਵਾਲਾ, ਹੁਣ ਤਾਂ ਇਹਦੇ ਨਾਲੋਂ ਤਾਂ ਸਾਡੇ ਮੂੰਹ ਕਾਲਾ। ਤੇ ਪਰ ਐਤਕੀ ਬੱਚੇ ਉੱਡਣ ਉੱਡਣ ਵਾਲੀ ਤਾਂ ਬਈ ਬੰਬ ਹੀ ਕੱਢਦਾ ਬੱਚੇ, ਪਹਿਲੀ ਦੂਜੀ ਦੂਜੀ ਉਡਾਈ ਬਈ ਦੋ ਤਿੰਨ ਤਿੰਨ ਨੂੰ ਜਾਂਦੇ ਆ ਬੱਚੇ, ਬਹਾਉਣੇ ਪੈਂਦੇ ਆਪ ਨੂੰ, ਹਨਾ। ਪਰ ਬਾਜ ਨੇ ਅੱਜ ਬਈ ਪੰਜਵਾਂ ਬੱਚਾ ਚੱਕ ਲਿਆ। ਸਭ ਤੋਂ ਪਹਿਲਾਂ ਫੜਿਆ ਹਰੀਆਂ ਬਗਲਾਂ ਦੋਵੇਂ, ਫਿਰ ਇੱਕ ਭੂਆ ਵਾਲੇ ਦਾ ਤੇ ਇੱਕ ਉਹਦੇ ਨਾਲ ਬਗਲ ਫੂੰਜੇ ਵਾਲਾ, ਹਨਾ, ਦੋ ਅੱਜ ਹੋ ਗਿਆ ਟੂਸਿਆਂ ਵਾਲੇ ਦਾ ਤੇ ਇੱਕ ਹੋ ਗਿਆ ਬਗਲਾਂ ਵਾਲੇ ਦਾ ਪਾਕਾਂ ਵਾਲੇ ਨਾਲ ਦਾ। ਅੱਜ ਪੰਜ ਬੱਚੇ ਫੜ ਲਏ ਵੀ ਬਾਜ ਨੇ ਆਪਣੇ, ਬਾਜ ਤੇ ਬਹਿਰੀਆਂ ਨੇ, ਠੀਕ ਆ ਕਿ ਨਹੀਂ? ਹਜੇ ਸਟਾਰਟਿੰਗ ਸਟਾਰਟਿੰਗ ਜੀ ਪੰਜ ਬੱਚੇ ਫੜ ਲਏ ਤੇ ਕਿੰਨੇ ਹਜੇ ਚੱਕਣੇ ਇਹਨਾਂ ਨੇ ਆਪਣੇ, ਹਨਾ। ਬਾਕੀ ਚਲੋ ਊਂ ਕਬੂਤਰ ਫਿੱਟ ਕਰ ਲਿਆ, ਦੇਖੋ ਤੁਹਾਡੇ ਸਾਹਮਣੇ ਆ ਬਈ ਕਬੂਤਰ ਪੂਰੇ ਫਿੱਟ ਹੋ ਗਿਆ। ਦੇਖੋ ਹੁਣ ਮਸਤ ਹੈ, ਗੁੜਕਦੇ ਆ, ਫੰਗ ਫਰੋਲਦੇ ਆ, ਕੋਈ ਇਸ਼ੂ ਨਹੀਂ, ਬੱਚੇ ਵੀ ਪੂਰੇ ਓਕੇ ਆ। ਦੇਖੋ ਦਾਣਾ ਪਾਣੀ ਤੁਹਾਡੇ ਸਾਹਮਣੇ ਖਾਈ ਜਾਂਦੇ ਆ, ਹਨਾ, ਤੁਹਾਡੇ ਸਾਹਮਣੇ ਓਕੇ ਆ। ਬਾਬੇ ਦੀ ਕਿਰਪਾ ਨਾਲ ਐਨ ਜਮਾ ਮਸਤੀ ਚ ਆ ਕਬੂਤਰ। ਦਵਾਈਆਂ ਦਵਾਈਆਂ ਤਾਕਤ ਤੂਕਤ ਲਾ ਕੇ, ਐਂਟੀ ਐਂਟੀਬਾਇਓਟਿਕ ਲਾ ਕੇ ਧੱਕੀ ਧੁਰੇ ਨੇ, ਮੈਨੂੰ ਐ ਵੀ ਕਿਹੜਾ ਸੈੱਟ ਹੋ ਜਾਣਗੇ। ਪਰ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਭੈਣ ਚ ਅੱਜ ਦੀ ਘੜੀ ਗੱਪ ਨਹੀਂ ਮਾਰਦਾ ਵੀ ਬਸ ਹੁਣ ਚੱਲ ਕੋਈ ਨਾ, ਮੇਰਾ ਤਾਂ ਚੱਲੀ ਜਾਣਾ, ਆਪਾਂ ਤਾਂ ਆਧਾਰ ਸ਼ਧਾਰ ਫੜ ਲੈਂਦੇ ਹੁੰਦੇ ਆ, ਪਰ ਬਹੁਤ ਜ਼ਿਆਦਾ ਤੰਗੀ 'ਚ ਕੰਮ ਹੋਇਆ ਬਾਈ ਹਨਾ, ਇਹਨਾਂ ਕਰਕੇ ਖਰਚਾ ਬਹੁਤ ਹੋ ਰਿਹਾ ਬਾਈ ਯਾਰ ਅੱਜ ਦੀ ਘੜੀ, ਹਨਾ। ਉਹ ਦਵਾਈਆਂ ਤੇ ਸਭ ਤੋਂ ਜ਼ਿਆਦਾ ਖਰਚਾ ਹੋ ਰਿਹਾ ਅੱਜ ਦੇ ਟਾਈਮ ਕਬੂਤਰਾਂ ਤੇ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਬਈ, ਇਹ ਤਾਂ ਬਾਬੇ ਦੀ ਕਿਰਪਾ ਨਾਲ ਹਨਾ ਚੱਲੀ ਜਾਣਾ ਹੈਗਾ, ਆਪੇ ਜੁਗਾੜਮੈਂਟ ਹੋਈ ਜਾਣਾ ਦਾ ਪੈਸਿਆਂ ਦਾ। ਬਾਬਾ ਬੰਦੇ ਦਾ ਮਨ ਸਾਫ਼ ਹੋਵੇ, ਨੀਤ ਸਾਫ਼ ਹੋਵੇ, ਹਨਾ ਬਈ, ਸੱਚੇ ਮਨੋਂ ਪੈਸਾ ਪੂਸਾ ਨਹੀਂ ਮੈਟਰ ਕਰਦਾ, ਕਬੂਤਰ ਦੀ ਜਾਨ ਬਚਣੀ ਚਾਹੀਦੀ। ਆਪਾਂ ਆਧਾਰ ਸ਼ਧਾਰ ਮੇਰੀ ਸਾਰਿਆਂ ਨਾਲ ਚੱਲਦੀ, ਆਪਾਂ ਮੈਡੀਕਲਾਂ ਤੇ ਵੀ ਆਧਾਰ, ਆਪਣਾ ਦੁਕਾਨਾਂ ਤੇ ਵੀ ਆਧਾਰ ਹੈ। ਮੈਂ ਤਾਂ ਬਾਅਦ ਚ ਹੀ ਲਾ ਲੂ ਦਿੰਦਾ ਨਾ ਕਰਜ਼ਾ ਵੀ, ਕੋਈ ਨਾ ਬਈ ਕਰਾਂ ਲਿਖ ਲਓ ਆਪਣੇ ਕੋਲੇ, ਜਿਹੜੀ ਗੱਲ ਹੈ ਨਹੀਂ ਤਾਂ ਹੈ ਨਹੀਂ ਯਾਰ, ਕਿਉਂ ਗੱਪ ਜੇ ਮਰੀ ਹੈਗੀ ਹਨਾ। ਤੇ ਪਰ ਮਿਹਨਤ ਪੂਰੀ ਆ ਬਈ, ਦਿਲੋਂ ਪੂਰਾ ਜੀ ਜਾਨ ਲਾ ਰੱਖਿਆ, ਸਹੁੰ ਲੱਗੇ ਬਈ ਅਸੀਂ ਹਨਾ ਆਪਦੇ ਵੱਲੋਂ ਤਾਂ। ਠੀਕ ਆ, ਹੁਣ ਜਾਲ ਵਾਲੇ ਕਬੂਤਰ ਹੈਗੇ ਵੀ ਉਹਨਾਂ ਨੂੰ ਦਾਣੇ ਪਾਵਾਂ ਤੇ ਸਾਰਿਆਂ ਨੂੰ ਪਾਵਾਂ ਪਾਣੀ। ਹਜੇ ਪਿਓਰੀ ਵੀ ਜਾਣਾ ਕਿ ਦੜੇ ਉਹ ਵੱਡੀਆਂ ਅਸਤਬਾਜ਼ੀਆਂ ਲਿਆਉਣੀਆਂ, ਜਿਹਦੇ ਉੱਤੇ ਚੱਪਣ ਜਿਹਾ ਲੱਗਿਆ ਹੁੰਦਾ ਤਾਂ ਜਾ ਕੇ ਪੜਾਕਾ ਪਾਉਂਦੀਆਂ। ਬਹੁਤ ਕੰਮ ਕਰਨਾ ਹੈ। ਚੋਬਰ ਵੀ ਵਿਚਾਰਾ ਤੜਕੇ ਦਾ ਆਇਆ, ਹੁਣ ਘਰੇ ਗਿਆ, ਕਹਿੰਦਾ ਮੈਂ ਨੀਰਾ ਨੂਰਾ ਲੈ ਕੇ ਆਉਣਾ।
ਦਾਣਾ ਪਾਣੀ ਹੋ ਗਿਆ ਜੀ ਸਾਰੇ ਕਬੂਤਰਾਂ ਦਾ, ਠੀਕ ਹੈ। ਸਪੇਅਰ ਨੂੰ ਵੀ ਖੋਲਤਾ ਬਈ ਵਿਚਾਰੇ ਨੂੰ ਛਤਰੀ ਤੋਂ, ਤੇ ਆਹ ਬੱਚਾ ਵੀ ਹੁਣ ਐਕਟਿਵ ਹੋ ਗਿਆ। ਪਹਿਲਾਂ ਉਹ ਪਾਣੀ ਪੂਣੀ ਖਿੱਚ ਕੇ ਬਿੱਠਾ ਮੁੱਠਾ ਮਾਰ ਕੇ ਵਗ ਗਿਆ, ਕੋਈ ਚੱਕਰ ਨਹੀਂ। ਹੁਣ ਦਾਣਾ ਪਾਣੀ ਖਾਊਗਾ, ਉੱਤਰ ਰਿਕਵਰੀ ਛੰਡਾਂਗੇ ਹਨਾ, ਅੱਧਾ ਕੈਪਸੂਲ, ਤੇ ਇਹਨੇ ਪੂਰਾ ਫਿੱਟ ਹੋ ਜਾਣਾ। ਬਾਕੀ ਬੰਦੀ ਹੈ ਕੱਲ ਦੀ ਇਹਦੀ ਹਨਾ। ਤੇ ਬਾਕੀ ਹੁਣ ਨਾ ਚਲਾਏ ਵੀ ਨਾ ਵੀ ਬਾਜ ਬੇਰੀ ਦਾ ਕੀ ਸੀ ਨਾ, ਫਿਰ ਆਪਾਂ ਹੱਲ ਕਰਾਂਗੇ। ਫਿਰ ਆਪਾਂ ਐਂ ਕਰਾਂਗੇ, ਜਿਹੜੇ ਬੱਚੇ ਕੇਰਾਂ ਆਪਣੇ ਲੱਗ ਗਏ ਉਹ ਬੰਦ ਕਰਕੇ ਫਿਰ ਨਵੇਂ ਡਾਲਿਆ ਕਰਾਂਗੇ, ਤੇ ਲਾਲਾ ਥੋੜਾ ਦੋ ਤੋਂ ਚਾਰ ਚੜਾਈਆਂ ਤੇ ਬੰਦ ਕਰ ਲਾਂਗੇ, ਬਾਅਦ ਚ ਕੱਢ ਲਾਂਗੇ ਜਾਂ ਤਾਂ ਫਿਰ ਜਾਂਦੀ ਠੰਡ ਜੀ ਨੂੰ, ਜਾਂ ਵੇਖ ਲਾਂਗੇ ਕੀ ਸੀ ਨੂੰ ਬੰਦ ਹੈ। ਤੇ ਬਾਕੀ ਇਹ ਬੱਚਾ ਹੈਗਾ ਵੀ ਰੱਤੀ ਦਾ ਹਨਾ, ਮੈਂ ਤੁਹਾਨੂੰ ਇਹ ਵੀ ਦਿਖਾ ਦਿਆਂ, ਵੀ ਸ਼ੌਂਕ ਕਰਾ ਦਿਆਂ। ਕੋਈ ਚੱਕਰ ਵਾਲੀ ਗੱਲ ਨਹੀਂ, ਕਬੂਤਰਾਂ ਤੋਂ ਵੀ ਪਿੱਲ ਪਈ ਜਾਂਦੀ ਆ। ਤੁਸੀਂ ਤਾਂ ਵੇਖ ਲਓ, ਤੁਹਾਡੀ ਤਾਂ ਵੀਡੀਓ ਇੰਟਰਸਟਿੰਗ ਕਰਦਾ, ਮਾੜੀ ਮੋਟੀ ਦੇਖਣ ਦਾ ਸਵਾਦ ਆ ਜੀ। ਇਹ ਬੱਚਾ ਹੈਗਾ ਬਈ ਦੋ ਹਜ਼ਾਰ ਬਾਈ ਵਾਲੀ ਰੱਤੀ ਦਾ, ਰੱਤੀ ਗੁਲਾਬੀ ਬਗਲ ਵਾਲੀ, ਜਿਹਦੀ ਕਾਫੀ ਵੀਡੀਓ ਜੀ ਵਾਇਰਲ ਹੋਈ ਸੀ Instagram ਤੇ, ਛਤਰੀ ਤੇ ਡਿੱਗਦੀ ਹੁੰਦੀ ਗਰਮੀ ਜ਼ੋਰ ਜਿਹਾ ਲਾਗੇ ਵਾਲਾ। ਉਹ ਐਂ ਦੇਖ ਲਓ ਜੀ, ਪੰਤਾਲੀ ਡਿਗਰੀ ਟੈਂਪਰੇਚਰ ਹੁੰਦਾ ਸੀ ਦੋ ਹਜ਼ਾਰ ਬਾਈ 'ਚ, ਪੂਰਾ ਫੁੱਲ ਹਨਾ, ਹਾਈਐਸਟ ਟੈਂਪਰੇਚਰ ਪੰਤਾਲੀ ਡਿਗਰੀ। ਉਹ ਸੁੱਕੀ ਕਬੂਤਰੀ ਘਰੇ ਸਾਢੇ ਬਾਰਾਂ ਇੱਕ ਵਜੇ ਬਹਿੰਦੀ ਸੀ, ਤੇ ਜਦੋਂ ਢਾਈ ਢਾਈ ਵਜੇ ਬਾਜੀਆਂ ਮੁੱਕ ਜਾਂਦੀਆਂ ਸੀਗੀਆਂ, ਉਹ ਸਾਢੇ ਬਾਰਾਂ ਬਾਰਾਂ ਸੁੱਕੀ ਘਰੇ ਕਰਦੀ ਰਹੀ ਹੈ ਹਨਾ। ਇਹ ਉਹਦਾ ਪੱਠਾ ਬਈ, ਉਹ ਦੋ ਹਜ਼ਾਰ ਬਾਈ ਵਾਲੀ ਰੱਤੀ ਦਾ ਹਨਾ, ਰੱਤਾ ਹੀ ਕੱਢਿਆ ਨੇ, ਪਰ ਫਿੱਕਾ ਰੱਤਾ ਇਹ, ਠੀਕ ਹੈ। ਇਹ ਆਹ ਕਰ ਲਓ ਸ਼ੌਂਕ ਵੀ ਬੱਚੇ ਦਾ। ਇਹ ਹੈ ਦੋ ਹਜ਼ਾਰ ਬਾਈ ਵਾਲੀ ਰੱਤੀ ਦਾ ਰੱਤਾ, ਤੇ ਇਹਨੇ ਇੱਕ ਰੱਤਾ ਕੱਢਿਆ, ਇੱਕ ਚਿੱਟਾ ਕੱਢਿਆ, ਇੱਕ ਬੈਠ ਚ ਕੱਢੀ ਪਈ ਹੈ ਤੇ ਦੋ ਆਪਦੇ ਆਂਡੇ ਲਈ ਪਈ ਹੈ ਹਨਾ। ਇਹ ਵਧੀਆ ਉੜਦਾ। ਪਿਛਲੇ ਵਾਰੀ ਵੀ ਬਾਈ ਛੱਡਿਆ ਸੀ ਇਹਦਾ ਹਰੇ ਟੂਸਿਆਂ ਵਾਲਾ ਪਾਕਾ, ਉਹ ਵੀ ਰੱਤੀ ਦਾ ਹੀ ਸੀ ਆਪਣੇ ਗੁਲਾਬੀ ਬਗਲ ਦਾ। ਟਾਈਮ ਕਟਾ ਕੇ ਆਇਆ ਸੀ ਕਬੂਤਰ, ਬਹੁਤ ਸੋਹਣਾ ਉੱਡਿਆ ਸੀ ਉਹ ਹਨਾ। ਤੀਜਾ ਚੌਥਾ ਫਿਰਦਾ ਸੀ ਉਹ ਉੱਥੇ। ਚਲੋ ਇਹਨੂੰ ਕਰਕੇ ਬਈ ਖੁੱਡੇ ਸ਼ਾਮਲ ਛੱਡ ਦੇਣਾ ਵਿਚਾਰਿਆਂ ਨੂੰ ਯਾਰ। ਮੈਂ ਆ ਗਏ ਜੀ ਪਿੰਡ ਲੰਬੀ, ਫੜੋ ਜੀ, ਲਿਆਓ ਜੀ।
ਚਾਚਾ ਕਹਿੰਦਾ ਜਿਵੇਂ ਹੁਣ ਕਹੋਗੇ ਉਵੇਂ ਕਰ ਦੂਗਾ।
It's kulcha time.
ਕਹਿੰਦੇ ਹੁਣ ਤਾਂ ਸਹੀ ਆ।
ਯਾਦਗਾਰੀ ਪਿੰਡ ਤੇ ਯਾਦਗਾਰੀ ਪੁਲ ਹੈ। ਧੁੱਪ ਛਾਂ, ਜੇਠ ਹਾੜ, ਧੁੰਦ, ਹਨੇਰੀ, ਮੀਂਹ, ਝੱਖੜ, ਕਾਲੀ ਬੋਲੀ, ਦਿਨ ਤੜਕਾ, ਸਭ ਕੁਝ ਦੇਖਿਆ ਇੱਥੇ ਮੈਂ ਬਈ। ਚਲੋ ਖਾਈਏ ਕਰਾਂ ਯਾਰ ਕੁਲਚੇ, ਚੱਲਦੇ ਆਂ ਫਿਰ ਪਿੰਡ ਨੂੰ। ਆ ਗਏ ਜੀ ਬਾਦਲ।
ਕੁੜੀਆਂ ਲਾਲਚ ਕਰਦੇ।
ਪਹਿਲਾਂ ਗਏ ਜੀ ਉੱਥੇ ਆਪਣਾ ਲੰਬੀ, ਉੱਥੋਂ ਅਸਤਬਾਜ਼ੀਆਂ ਭਾਲਦੇ ਸੀ, ਉਹ ਚੱਪਾ ਅਸਤਬਾਜੀ, ਚੱਪਾ ਸ਼ੁਰਲੀ, ਤੇ ਉੱਥੇ ਆਏ ਨਹੀਂ।
ਇੱਥੇ ਪਾਉਣੀ ਵੀਡੀਓ
ਫਿਰ ਅਸੀਂ ਇਕੱਲਾ ਕੁਲਚਾ, ਵੀੜ ਤਾਂ ਪੈ ਗਈ ਬਸ, ਉਹਦੇ ਕੁਲਚਾ ਖਾ ਕੇ ਫਿਰ ਹੁਣ ਅਸੀਂ ਖਿਓ ਵਾਲੀ ਵੀ ਹੋ ਕੇ ਆ ਗਏ ਬਾਦਲ।
ਪੈ ਗਈ।
ਹੁਣ ਬਾਦਲੋਂ ਪਾਇਆ ਦੋ ਲੱਖ ਦਸ ਹਜ਼ਾਰ ਦਾ ਤੇਲ। ਹੁਣ ਇੱਥੋਂ ਅਸਤਬਾਜ਼ੀਆਂ ਪੁੱਛਦੇ ਆ, ਜਿਹੜੇ ਉੱਤੇ ਬਟੋਡੂ ਜਿਹਾ ਲੱਗਾ ਹੁੰਦਾ ਜਿਹਦੇ ਉੱਤੇ ਚੱਪਣ ਜਾ, ਚੱਪਾ ਚੱਪਾ ਸ਼ੁਰਲੀ, ਉਹ ਇੱਥੋਂ ਬਾਦਲੋਂ ਭਾਲਦੇ ਆ, ਮਿਲ ਗਈ, ਠੀਕ ਹੈ।
ਓਏ ਚੱਪਾ ਐਡਾ। ਓ ਯਾਰ, ਮੈਂ ਦੱਸਦਾ, ਉੱਤੇ ਜੂੜੀ ਲੱਗੀ ਹੁੰਦੀ ਜਵਾਕ ਜਵਾਕ ਦੀ ਦੰਦੀ ਲੱਗੀ ਹੁੰਦੀ ਜੂੜੀ ਦਮਣੀ ਵਰਗੀ, ਉਹ ਹੁੰਦੀ ਆ।
ਹਾਂ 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 ਐਡਾ ਉਹ ਚੀਜ਼ ਭਾਲਦੇ ਆ, ਹਾਂ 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 ਨਹੀਂ, ਦਮਣੀ ਤਾਂ ਪਹਿਲਾਂ ਹੁੰਦੀ ਸੀਗੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਤੇ ਲਿਓ ਨੇ ਸਰਾਣੇ ਦੀ ਪਿੱਲ ਪਾਤੀ। ਚੱਲ ਕੋਈ ਨਾ, ਭੈਣ ਦਾ ਬੜਾ ਜੱਬਲ ਆ ਯਾਰ ਇਹ ਤਾਂ। ਚਲੋ ਠੀਕ ਆ ਬਰੋ, ਹੁਣ ਐ ਕਰਾਂ, ਬੱਚੇ ਬੱਚੇ ਕਰਾਂ ਮੈਂ ਚੈੱਕ ਵਿਕ ਤੇ ਇਹਨਾਂ ਦਾ ਆਪਾਂ ਦਾਣੇ ਦੂਣੇ ਚੱਕਦੀ ਹਨਾ, ਡਾਵਾਂਗੇ ਕੱਲ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਕੋਈ ਨਾ, ਰੱਬਾ ਪਰਖ ਲਾ, ਜਿੰਨਾ ਸਬਰ ਪਰਖਣਾ ਪਰਖ ਲਾ ਯਾਰ ਹਨਾ। ਵੀ ਤੁਸੀਂ ਐਂ ਦੇਖ ਲਓ ਬਈ, ਅਸੀਂ ਯਾਰ ਕੋਈ ਇਕੱਲੇ ਤਾਂ ਨਹੀਂ ਏਰੀਏ 'ਚ ਜਿਹੜੇ ਕਬੂਤਰ ਡਾਉਣੇ ਆ ਬਈ ਯਾਰ, ਹਰ ਕੋਈ ਕਬੂਤਰ ਡਾਉਂਦਾ ਬਾਈ ਹਨਾ। ਵੀ ਬਹੁਤ ਕਬੂਤਰ ਉੱਡਦੇ ਹੋਣਗੇ ਕੋਈ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਯਾਰ, ਪਰ ਆਪਣੇ ਕਬੂਤਰਾਂ ਨੂੰ ਕਿਉਂ ਚੱਕ ਰਿਹਾ ਇੰਨਾ, don't know. ਕੀ ਇਹ ਫਿਰ ਕਿਸਮਤ ਹੀ ਕਹਿ ਸਕਦੇ ਹਾਂ, ਮਾੜੀ ਕਿਸਮਤ ਆ ਬਈ, ਸਿੱਧਾ ਹੀ ਸਾਹ ਮਾੜੇ ਨਤੀਜੇ ਆ। ਚਲੋ ਮੈਂ ਕਰਾਂ ਸੈੱਟ ਫਿੱਟ ਯਾਰ, ਬੱਚੇ ਬੁੱਚੇ ਦੇਖਾਂ ਯਾਰ, ਜਿਹੜੇ ਆਂਡਿਆਂ ਚੋਂ ਨਿਕਲਣ ਵਾਲੇ ਸੀ ਵੀ ਨਿਕਲ ਗਏ ਕਿ ਨਹੀਂ ਹਜੇ। ਨੇ ਸਮਾਨ ਸਮੂਨ ਸਾਂਭਦਾ ਚੱਕ ਕੇ, ਠੀਕ ਹੈ, ਬਸ ਆਹੀ ਕੁਛ ਚੱਲੀ ਜਾਣਾ ਇੱਥੇ।